ਕੋਈ ਠੀਕ ਹੈ, ਕੋਈ ਅਬਨੋਰਮਲ ਹੈ। ਹੌਲੀ ਹੌਲੀ ਜਿਹੜਾ ਇਹਨਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਨੂੰ ਰਿਕਵਰ ਕਰਨ ਦੀ। ਪਰ ਸਟੋਰੀ ਦੇਖ ਸਕਦੇ ਹੋ ਕਿ ਤੁਸੀਂ ਕਿਸ ਤਰ੍ਹਾਂ ਕਿਸੇ ਦੀ ਮਾਂ, ਕਿਸੇ ਦੀ ਭੈਣ, ਕਿਸੇ ਦੀ ਕਹਿ ਲਈਏ ਘਰਵਾਲੀ ਇੱਥੇ ਮੌਜੂਦ ਹੈ। ਤਸਵੀਰਾਂ ਦੇ ਵਿੱਚ ਉਹ ਲੋਕ ਇੱਥੇ ਬੈਠੇ ਨੇ ਜਿਨ੍ਹਾਂ ਨੂੰ ਜੱਗ ਜਿਹੜਾ ਦੁਨੀਆ ਆਪਦੀ ਨਿਗਾਹ ਚੋਂ ਵਿਸਾਰ ਚੁੱਕੀ ਹੈ। ਪੇਰੈਂਟਸ ਆਪਦੀ ਨਿਗਾਹ ਚੋਂ ਵਿਸਾਰ ਚੁੱਕੇ ਨੇ, ਬੱਚੇ ਆਪਦੀ ਨਿਗਾਹ ਚੋਂ ਵਿਸਾਰ ਚੁੱਕੇ ਨੇ। ਸਮਾਜ ਨੇ ਇਹਨਾਂ ਨੂੰ ਆਪਦੇ ਤੋਂ ਬਾਈਕਾਟ ਕਰ ਦਿੱਤਾ, ਸਮਾਜ ਦੇ ਵਿੱਚੋਂ ਇਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ। ਪਰ ਇਹ ਆਸ਼ਰਮ, ਗੁਰੂ ਅਮਰਦਾਸ ਆਸ਼ਰਮ ਜਿਹੜਾ ਇਹਨਾਂ ਨੂੰ ਸਾਂਭ ਸੰਭਾਲ ਕਰ ਰਿਹਾ, ਮੈਂ ਸਲੂਟ ਕਰਦਾ ਮੰਗਟ ਸਾਹਿਬ ਨੂੰ ਕਿ ਇਸ ਤਰ੍ਹਾਂ ਦੀ ਜਿਹੜੀ ਉਹਨਾਂ ਵੱਲੋਂ ਇਨੀਸ਼ੀਏਟਿਵ ਲਿਆ ਗਿਆ, ਇਸ ਤਰ੍ਹਾਂ ਦਾ ਹੰਭਲਾ ਉਹਨਾਂ ਵੱਲੋਂ ਮਾਰਿਆ ਗਿਆ। ਤਾਂ ਮੇਰੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ, ਮੈਂ ਅੰਦਰੋਂ ਬਹੁਤ ਭਾਵੁਕ ਹਾਂ, ਬਟ ਕੰਮ ਆ ਕਰਨਾ ਪੈਣਾ। ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਾਰਾ ਮਾਹੌਲ ਜਿਹੜਾ ਹੈਗਾ ਇੱਥੇ ਦਾ, ਤੇ ਐਕਸਪਲੇਨ ਕਰਨ ਲਈ ਵਰਡਸ ਨਹੀਂ ਹੈਗੇ। ਕਿਸ ਤਰ੍ਹਾਂ ਇੱਕ ਕਹਿ ਲਈਏ ਕਿ ਪਤਾ ਨਹੀਂ ਕੀ ਜਿਹੜਾ ਹੈਗਾ ਗਾ, ਕੁਛ ਇਹਨਾਂ ਤੋਂ ਗਲਤੀ ਹੋਈ ਜਾਂ ਕੁਛ ਕਹਿ ਲਈਏ ਕੁਛ ਹੋਇਆ ਕਿ ਇਸ ਤਰ੍ਹਾਂ ਦੀ ਜ਼ਿੰਦਗੀ ਇਹਨਾਂ ਨੂੰ ਭੋਗਣੀ ਪੈ ਰਹੀ ਆ। ਕੋਈ ਠੀਕ ਹੈ, ਕੋਈ ਅਬਨੋਰਮਲ ਹੈ, ਕੋਈ ਕਿਸੇ ਤਰ੍ਹਾਂ ਦਾ ਹੈ। ਇੱਕ ਵਾਰ ਇਹਨਾਂ ਨੇ ਸਤਿ ਸ਼੍ਰੀ ਅਕਾਲ ਬੁਲਾਈ ਹੈ ਤਾਂ ਪਰ ਵਾਰ-ਵਾਰ ਬੁਲਾਈ ਜਾ ਰਹੇ ਨੇ, ਸ਼ਾਇਦ ਇਹਨਾਂ ਨੂੰ ਲੱਗਦਾ ਕਿ ਮੈਂ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ। ਹੌਲੀ ਹੌਲੀ ਜਿਹੜਾ ਇਹਨਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਨੂੰ ਰਿਕਵਰ ਕਰਨ ਦੀ। ਪਰ ਸਟੋਰੀ ਦੇਖ ਸਕਦੇ ਹੋ ਕਿ ਤੁਸੀਂ ਕਿਸ ਤਰ੍ਹਾਂ ਕਿਸੇ ਦੀ ਮਾਂ, ਕਿਸੇ ਦੀ ਭੈਣ, ਕਿਸੇ ਦੀ ਕਹਿ ਲਈਏ ਘਰਵਾਲੀ ਇੱਥੇ ਮੌਜੂਦ ਹੈ। ਪਰ ਮਾਹੌਲ ਜਿਹੜਾ ਹੈ ਉਹ ਬੜਾ ਹੀ ਭਾਵੁਕ ਹੈ, ਕਿਉਂਕਿ ਇਹਨਾਂ ਨੂੰ ਵਰਡਸ ਐਕਸਪਲੇਨ ਕਰਨਾ ਬਹੁਤ ਔਖਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਤਸਵੀਰਾਂ ਦੇ ਵਿੱਚ ਉਹ ਲੋਕ ਇੱਥੇ ਬੈਠੇ ਨੇ ਜਿਨ੍ਹਾਂ ਨੂੰ ਜੱਗ ਜਿਹੜਾ ਦੁਨੀਆ ਆਪਦੀ ਨਿਗਾਹ ਚੋਂ ਵਿਸਾਰ ਚੁੱਕੀ ਹੈ। ਪੇਰੈਂਟਸ ਆਪਦੀ ਨਿਗਾਹ ਚੋਂ ਵਿਸਾਰ ਚੁੱਕੇ ਨੇ, ਬੱਚੇ ਆਪਦੀ ਨਿਗਾਹ ਚੋਂ ਵਿਸਾਰ ਚੁੱਕੇ ਨੇ। ਸਮਾਜ ਨੇ ਇਹਨਾਂ ਨੂੰ ਆਪਦੇ ਤੋਂ ਬਾਈਕਾਟ ਕਰ ਦਿੱਤਾ, ਸਮਾਜ ਦੇ ਵਿੱਚੋਂ ਇਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ। ਪਰ ਇਹ ਆਸ਼ਰਮ, ਗੁਰੂ ਅਮਰਦਾਸ ਆਸ਼ਰਮ ਜਿਹੜਾ ਇਹਨਾਂ ਨੂੰ ਸਾਂਭ ਸੰਭਾਲ ਕਰ ਰਿਹਾ, ਮੈਂ ਸਲੂਟ ਕਰਦਾ ਮੰਗਟ ਸਾਹਿਬ ਨੂੰ ਕਿ ਇਸ ਤਰ੍ਹਾਂ ਦੀ ਜਿਹੜੀ ਉਹਨਾਂ ਵੱਲੋਂ ਇਨੀਸ਼ੀਏਟਿਵ ਲਿਆ ਗਿਆ, ਇਸ ਤਰ੍ਹਾਂ ਦਾ ਹੰਭਲਾ ਉਹਨਾਂ ਵੱਲੋਂ ਮਾਰਿਆ ਗਿਆ ਕਿ ਇਹਨਾਂ ਬੇਸਹਾਰਿਆਂ, ਇਹਨਾਂ ਗਰੀਬਾਂ, ਜਿਹੜੇ ਸੜਕਾਂ ਦੇ ਉੱਤੇ ਰੁਲਦੇ ਪਏ ਸੀ, ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਸੀ, ਕਿਸੇ ਵੀ ਸ਼ਰਾਰਤੀ ਅਨਸਰ ਦੇ ਕਹਿ ਲਈਏ ਕਿ ਹੱਥ ਵਿੱਚ ਆ ਸਕਦੇ ਸੀ, ਇਹਨਾਂ ਦੇ ਅੰਗ ਪੈਰ ਕੱਟ ਕੇ ਇਹਨਾਂ ਤੋਂ ਭੀਖ ਮੰਗਵਾਈ ਜਾ ਸਕਦੀ ਸੀ, ਕਿਸੇ ਤਰ੍ਹਾਂ ਦੇ ਵੀ ਸਰਕਮਸਟੈਂਸਸ ਇਹਨਾਂ ਦੇ ਬਣ ਸਕਦੇ ਸੀ। ਪਰ ਗੁਰੂ ਅਮਰਦਾਸ ਆਸ਼ਰਮ ਜਿਹੜਾ ਹੈਗਾ ਗਾ, ਉਹ ਇੱਥੇ ਬਣਿਆ ਹੋਇਆ ਜਿੱਥੇ ਇਹ ਲੋਕ ਰਹਿ ਰਹੇ ਨੇ। ਪਰ ਕਈ ਆਸ਼ਰਮ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਚੰਗੇ ਭਲੇ ਮਾਂ ਪਿਓ ਜਿਹੜੇ ਆਪਦੀ ਸੁੱਧ-ਬੁੱਧ ਰੱਖਦੇ ਨੇ, ਚੰਗੇ ਭਲੇ ਜਿਹੜੇ ਆਪਣੇ ਆਪ ਨੂੰ ਕਹਿ ਲਈਏ ਕਿ ਠੀਕ ਤਰ੍ਹਾਂ ਰੱਖ ਪਾਉਂਦੇ ਨੇ, ਤਾਂ ਉਹਨਾਂ ਨੂੰ ਵੀ ਆਸ਼ਰਮਾਂ ਦੇ ਵਿੱਚ ਸੁੱਟਿਆ ਜਾਂਦਾ ਹੈ। ਕਿਉਂ? ਕਿਉਂਕਿ ਇੱਕ ਪੁੱਤ ਜਦੋਂ ਵੱਡਾ ਹੋ ਜਾਂਦਾ, ਨੂੰਹ ਕਹਿੰਦੀ ਹੈ ਕਿ ਮੈਂ ਤੇਰੇ ਮਾਂ ਪਿਓ ਨਹੀਂ ਸਾਂਭ ਸਕਦੀ, ਤਾਂ ਉਹ ਦੂਰ ਲੈ ਜਾਂਦੀ ਹੈ, ਦੂਰ ਕਰ ਦਿੱਤਾ ਜਾਂਦਾ ਹੈ। ਪਰ ਇਹਨਾਂ ਦਾ ਕੋਈ ਕਸੂਰ ਨਹੀਂ, ਕਿਉਂਕਿ ਇਹ ਜੇ ਦਿਮਾਗ ਦੇ ਪੱਖੋਂ ਕਿਸੇ ਗੱਲੋਂ ਕਹਿ ਲਈਏ ਕਿ ਪੀੜਤ ਹੋ ਗਏ, ਤਾਂ ਜਿਹੜਾ ਇਹਨਾਂ ਦੇ ਵਿੱਚ ਲੋਕ ਨੇ ਉਹਨਾਂ ਨੂੰ ਸਮਾਜ ਨੇ ਤਾਂ ਧੱਕ ਦਿੱਤਾ, ਪਰ ਸਾਂਭਣ ਵਾਲਾ ਕਹਿ ਦਈਏ ਕਰਤਾਰ ਹੈ। ਕਰਤਾਰ ਸਿੱਧਾ ਨਹੀਂ ਆਉਂਦਾ ਹੁੰਦਾ, ਕਰਤਾਰ ਕਿਸੇ ਦਾ ਹੱਥ ਬਣਾ ਕੇ ਭੇਜਦਾ, ਰੱਬ ਕਿਸੇ ਦਾ ਹੱਥ ਬਣਾ ਕੇ ਭੇਜਦਾ। ਉਹ ਹੱਥ ਰੁਪਿੰਦਰ ਮੈਮ ਵਰਗੇ ਬਣੇ ਨੇ, ਉਹ ਹੱਥ ਮੰਗਣ ਸਾਹਿਬ ਵਰਗੇ ਬਣੇ ਨੇ, ਹੱਥ ਜਿਨ੍ਹਾਂ ਦੇ ਹੱਥੋਂ ਬਿਸਕੁਟ ਤੋਂ ਲੈ ਕੇ ਆਟੇ ਤੱਕ ਅਤੇ ਆਟੇ ਤੋਂ ਲੈ ਕੇ ਦਾਲ ਤੱਕ ਸਾਰਾ ਸਮਾਨ ਇੱਥੇ ਪਹੁੰਚਦਾ, ਤਾਂ ਜੋ ਇਹ ਭੁੱਖੇ ਨਾ ਰਹਿਣ, ਤਾਂ ਜੋ ਇਹ ਕਹਿ ਲਈਏ ਕਿ ਬਿਸਤਰੇ ਥੱਲੇ, ਬਿਸਤਰੇ ਉੱਪਰ ਪੈਣ, ਛੱਤ ਥੱਲੇ ਪੈਣ, ਪੱਖੇ ਥੱਲੇ ਪੈਣ। ਜਿਹੜੇ ਮੈਂ ਇੱਥੇ ਖੜ੍ਹਾ ਹੋਇਆ, ਇਸ ਤਰ੍ਹਾਂ ਲੱਗ ਰਿਹਾ ਜਿਵੇਂ ਇੱਥੇ ਏਸੀ ਲੱਗਿਆ ਹੁੰਦਾ, ਪਰ ਕਹਿ ਲਈਏ ਕਿ ਮਾਹੌਲ ਜਿਹੜਾ ਬਹੁਤ ਹੀ ਗਮਗੀਨ ਵੀ ਆ, ਪਰ ਜਿਸ ਤਰ੍ਹਾਂ ਇਹਨਾਂ ਨੂੰ ਸੰਭਾਲਿਆ ਜਾ ਰਿਹਾ, ਹੈਟਸ ਆਫ ਨੇ, ਇਹਨਾਂ ਵਰਗੇ ਲੋਕਾਂ ਨੂੰ ਸਲਾਮ ਹੈ, ਦਿਲੋਂ ਸਿਰ ਝੁਕਦਾ ਹੈ। ਗੁਰਦੁਆਰੇ ਜਾ ਕੇ ਦਾਨ ਦੇਣ ਨਾਲੋਂ ਇੱਥੇ ਦਾਨ ਦਿਓ, ਤੁਹਾਡਾ ਦਾਨ ਦੁੱਗਣਾ ਚੌਗਣਾ ਹੋ ਜਾਏਗਾ। ਗੁਰੂ ਸਾਹਿਬ ਨੇ ਕਿਹਾ ਸੀ, "ਗਰੀਬ ਕਾ ਮੂੰਹ ਗੁਰੂ ਕੀ ਗੋਲਕ।" ਜਿਹੜੀ ਗੁਰੂ ਦੀ ਗੋਲਕ ਹੁੰਦੀ ਹੈ, ਉਹ ਗਰੀਬ ਦਾ ਮੂੰਹ ਹੁੰਦਾ। ਅਸਲੀ ਮੂੰਹ ਉਹ ਹੈ ਜਿਹੜਾ ਤੁਸੀਂ ਇੱਥੇ ਦੇ ਕੇ ਜਾਓਗੇ। ਅਸਲੀ ਦਾਨ ਤੁਹਾਡਾ ਉਹੀ ਮੰਨਿਆ ਜਾਣਾ, ਦਰਗਾਹ ਦੇ ਵਿੱਚ ਉਹੀ ਮੰਨਿਆ ਜਾਣਾ ਜਿਹੜਾ ਇੱਥੇ ਦੇ ਕੇ ਜਾਓਗੇ। ਮੈਂ ਜ਼ਰੂਰ ਕਹਾਂਗਾ ਕਿ ਇੱਕ ਵਿਜ਼ਿਟ ਕਰੋ, ਤੁਹਾਨੂੰ ਤੁਹਾਡੀ ਤੰਦਰੁਸਤੀ ਜਿਹੜੀ ਹੈ ਪਤਾ ਲੱਗ ਜਾਏਗੀ ਕਿ ਕਿੱਥੇ ਖੜ੍ਹੀ ਹੈ, ਕਿੱਥੇ ਤੁਹਾਡਾ ਮਾਨਸਿਕ ਸੰਤੁਲਨ ਖੜ੍ਹਾ ਹੈ। ਜੇ ਦਿਮਾਗ ਦੇ ਉੱਤੇ ਪੈਸੇ ਦਾ ਫਤੂਰ ਚੜ੍ਹਦਾ ਹੈ ਜਾਂ ਦਿਮਾਗ ਦੇ ਉੱਤੇ ਆਪਦੀ ਸ਼ੋਹਰਤ ਦਾ ਫਤੂਰ ਚੜ੍ਹਦਾ ਹੈ, ਤਾਂ ਇੱਥੇ ਤੁਹਾਡਾ ਫਤੂਰ 1 ਮਿੰਟ 'ਚ ਨਿਕਲ ਜਾਏਗਾ। ਤਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਵਾਰਡ ਬਣੇ ਹੋਏ ਨੇ, senior citizen ward 2, senior citizen ward 1। ਤਾਂ ਜਿਹੜੇ ਪੇਸ਼ੈਂਟ ਤੁਸੀਂ ਦੇਖ ਸਕਦੇ ਹੋ, ਉਹ ਲੰਬੀ ਕਤਾਰ ਹੈ ਤੇ ਲੰਬੀ ਕਤਾਰ ਦੇ ਵਿੱਚ ਬਾਹਰ ਬੈਠੇ ਹੋਏ ਨੇ। ਬਾਹਰ ਬੈਠਣ ਦਾ ਕਾਰਨ ਕਿਉਂਕਿ ਜਿਹੜੀਆਂ ਸੀਟਸ ਨੇ, ਵੈਟ ਸੀਟਸ ਨੇ, ਉਹ ਚੇਂਜ ਹੋਣੀਆਂ ਹੁੰਦੀਆਂ ਨੇ, ਸਫਾਈ ਦਾ ਧਿਆਨ ਰੱਖਿਆ ਜਾਣਾ ਹੁੰਦਾ ਹੈ। ਔਰ ਕੁਛ ਇਹ ਵੀ ਮਕਸਦ ਹੈ ਕਿਉਂਕਿ ਕੋਰੀਡੋਰ ਦੇ ਵਿੱਚ ਇਸ ਵੇਲੇ ਗਰਮੀ ਹੈ, ਬਾਹਰ ਅੰਦਰ ਰੂਮਾਂ ਦੇ ਵਿੱਚ ਕੋਰੀਡੋਰ 'ਚ ਹਵਾ ਵਾਕ ਕਵਰ ਕਰਦੀ ਹੈ, ਹਵਾ ਕਹਿ ਲਈਏ ਕਿ ਜਾਂਦੀ ਆ, ਤਾਂ ਉਹਦੇ ਵਿੱਚੋਂ ਇਹਨਾਂ ਨੂੰ ਬੈਠਣਾ ਇੱਥੇ ਸੌਖਾ ਹੋ ਜਾਂਦਾ। ਤਾਂ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਪਹਿਲਾਂ ਜਦੋਂ ਜਿਹੜੀ ਪਹਿਲਾਂ ਬਿਲਡਿੰਗ ਦੇ ਵਿੱਚ ਗਏ ਸੀ, ਉਹ 'ਚ ਮਾਵਾਂ, ਭੈਣਾਂ, ਔਰਤਾਂ ਸੀਗੀਆਂ ਛੋਟੀ ਗਿਣਤੀ ਦੇ ਵਿੱਚ, ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਇੱਥੇ ਮੇਲ ਕਹਿ ਲਈਏ ਜਾਂ ਕਹਿ ਲਈਏ ਕਿ ਬਜ਼ੁਰਗ ਮੌਜੂਦ ਨੇ। ਕਿਸੇ ਦਾ ਪਿਤਾ, ਕਿਸੇ ਦਾ ਭਾਈ, ਕਿਸੇ ਦਾ ਪੁੱਤਰ, ਕਿਸੇ ਦਾ ਭਰਾ ਇੱਥੇ ਜਿਹੜਾ ਆਇਆ ਹੈ। ਲੋਕ ਆ ਜਾਂ ਪਰਿਵਾਰ ਨੂੰ ਕਈ ਵਾਰੀ ਲੋੜ ਨਹੀਂ ਪੈਂਦੀ। ਕਹਿ ਲਈਏ ਕਿ ਮੇਰੀ ਇੱਕ ਕਹਾਣੀ ਸੀ, ਛਪੀ ਸੀ ਕਿਸੇ ਨਿੱਜੀ ਅਖਬਾਰ ਦੇ ਵਿੱਚ, ਬੇਲੋੜਾ ਬਾਬਾ। ਇਹ ਉਹ ਬੇਲੋੜੇ ਬਾਬੇ ਨੇ ਜਿਨ੍ਹਾਂ ਨੂੰ ਕਿਸੇ ਦੀ ਲੋੜ ਨਹੀਂ ਹੈ, ਜਿਨ੍ਹਾਂ ਨੂੰ ਜਿਹੜੇ ਲੋਕਾਂ ਦੇ ਵੱਲੋਂ ਜਾਂ ਸਮਾਜ ਦੇ ਵੱਲੋਂ ਇਹਨਾਂ ਨੂੰ ਛੱਡ ਦਿੱਤਾ ਗਿਆ ਕਿ ਤੁਸੀਂ ਜਾਓ, ਜਿੱਥੇ ਜਾਣਾ ਜਾਓ। ਪੰਜਾਬੀ ਦੀ ਕਹਾਵਤ, ਮਰੋ ਚਾਹੇ ਜੀਓ, ਪਰ ਆਸਰਾ ਬਣਿਆ ਅਮਰਦਾਸ ਬਿਰਧ ਆਸ਼ਰਮ ਜਿਹੜਾ ਆਸਰਾ ਇਹਨਾਂ ਦਾ ਬਣਿਆ ਔਰ ਉਹ ਆਸਰਾ ਜਿਹੜਾ ਉਹ ਤੱਕ ਕੇ ਲੋਕ ਇੱਥੇ ਬੈਠੇ ਨੇ। ਕਿਸ ਤਰ੍ਹਾਂ ਬੈਠੇ ਨੇ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਕੋਈ ਕਿਸੇ ਪ੍ਰਤੀ ਵੈਰ, ਕਿਸੇ ਪ੍ਰਤੀ ਕੋਈ ਦਵੈਸ਼, ਕਿਸੇ ਨੂੰ ਲਾਲਚ, ਧਨ ਦਾ ਲਾਲਚ ਨਹੀਂ, ਕਿਸੇ ਨੂੰ ਮਕਾਨ ਦਾ ਲਾਲਚ ਨਹੀਂ। ਇੱਥੇ ਆ ਕੇ ਪਤਾ ਲੱਗਦਾ ਹੈ ਕਿ ਜ਼ਿੰਦਗੀ ਦਾ ਪੱਖ ਇਹ ਵੀ ਹੁੰਦਾ ਹੈ, ਇਹ ਵੀ ਇੱਕ ਜ਼ਿੰਦਗੀ ਹੈ ਜਿਹੜੀ ਇਹ ਲੋਕ ਬਿਤਾ ਰਹੇ ਨੇ। ਇਹਨਾਂ ਦੀ ਜ਼ਿੰਦਗੀ ਜਿਹੜੀ ਹੈ, ਇਹ ਮੂੰਹੋਂ ਬੋਲ ਕੇ ਵੀ ਨਹੀਂ ਦੱਸ ਸਕਦੇ ਕਿ ਮੈਨੂੰ ਕੀ ਤਕਲੀਫ ਹੈ। ਆਪਾਂ ਬਿਮਾਰ ਹੁੰਨੇ ਆ, ਆਪਾਂ ਨੂੰ ਕਹਿ ਦਿੰਦੇ ਹਾਂ ਘਬਰਾਹਟ ਹੁੰਦੀ ਹੈ, ਸਿਰ ਦੁਖਦਾ ਹੈ, ਲੱਤ ਪੀੜ ਹੁੰਦੀ ਹੈ, ਦੱਸ ਦਿੰਦੇ ਆ। ਇਹ ਦੱਸ ਵੀ ਨਹੀਂ ਸਕਦੇ ਕਿ ਮੈਨੂੰ ਪ੍ਰੋਬਲਮ ਕੀ ਹੈ, ਮੈਨੂੰ ਸਮੱਸਿਆ ਕੀ ਹੈ। ਇੰਨਾ ਇਹਨਾਂ ਦਾ ਜਿਹੜਾ ਹੈ, ਹਾਲਾਤ ਜਿਹੜੇ ਨੇ ਉਹ ਖਰਾਬ ਨੇ। ਪਰ ਵੱਡਾ ਮੈਂ ਕਹਿ ਲਈਏ, ਮੈਂ ਪਹਿਲਾਂ ਵੀ ਕਿਹਾ ਕਿ ਮੈਂ ਸਲੂਟ ਕਰਦਾ ਇਹੋ ਜਿਹੀਆਂ ਰੂਹਾਂ ਨੂੰ ਜਿਨ੍ਹਾਂ ਦੇ ਵੱਲੋਂ ਇਹੋ ਜਿਹੇ ਇਨੀਸ਼ੀਏਟਿਵ ਲਏ ਜਾਂਦੇ ਨੇ, ਇਹੋ ਜਿਹੇ ਜਿਹੜੇ ਹਸਪਤਾਲ ਜਾਂ ਕਹਿ ਲਈਏ ਕਿ ਇਸ ਤਰ੍ਹਾਂ ਦੇ ਆਸ਼ਰਮ ਬਣਾਏ ਜਾਂਦੇ ਨੇ। ਪਰ ਆਸ਼ਰਮ ਦੇ ਲੋੜ ਨਾ ਪਵੇ, ਕਿਉਂਕਿ ਮੈਂ ਕਈ ਵਾਰ ਦੇਖਿਆ ਕਿ ਕਈ ਮੈਂਟਲੀ ਅਪਸੈਟ ਬੰਦੇ ਜਾਂ ਪੇਸ਼ੈਂਟ ਲੋਕਾਂ ਦੇ ਵੱਲੋਂ ਘਰਾਂ 'ਚ ਵੀ ਰੱਖੇ ਜਾਂਦੇ ਨੇ। ਉਹ ਕਹਿੰਦੇ ਨੇ ਵੀ ਸਾਡਾ ਪਿਓ ਹੈ, ਧੀ ਹੈ, ਮਾਂ ਹੈ, ਉਹ ਅਸੀਂ ਬਾਹਰ ਨਹੀਂ ਜਾਣ ਦੇਵਾਂਗੇ, ਚਾਹੇ ਕੁਛ ਵੀ ਹੈ, ਸਾਨੂੰ ਇਹਨੇ ਢਿੱਡੋਂ ਜੰਮਿਆ ਹੈ, ਸਾਡਾ ਇਹ ਭਰਾ, ਸਾਡਾ ਪਿਓ ਹੈ, ਅਸੀਂ ਇਹਦੀ ਅੰਸ਼ ਹਾਂ, ਅਸੀਂ ਇਹਨੂੰ ਬਾਹਰ ਨਹੀਂ ਜਾਣ ਦਿਆਂਗੇ। ਪਰ ਮੈਂ ਫਿਰ ਕਹਾਂਗਾ, ਇਹ ਉਹ ਬੇਲੋੜੇ ਬਾਬੇ ਨੇ ਜਿਨ੍ਹਾਂ ਨੂੰ ਸਮਾਜ ਦੀ ਲੋੜ ਨਹੀਂ ਹੈ। ਸਮਾਜ ਨੇ ਇਹਨਾਂ ਨੂੰ ਨਕਾਰ ਦਿੱਤਾ, ਪਰ ਨਕਾਰਿਆ ਕਿਹਨੇ ਨਹੀਂ? ਨਕਾਰਿਆ ਨਹੀਂ ਇਸ ਆਸ਼ਰਮ ਨੇ। ਇਹ ਆਸ਼ਰਮ ਸਹਾਰਾ ਬਣਿਆ ਹੈ, ਰੋਟੀ ਦਿੰਦਾ, ਕੱਪੜਾ ਦਿੰਦਾ, ਛੱਤ ਦਿੰਦਾ, ਬੈੱਡ ਦਿੰਦਾ ਹੈ। ਔਰ ਬੈੱਡ ਵੀ ਸ਼ਾਨਦਾਰ, ਛੱਤ ਵੀ ਸ਼ਾਨਦਾਰ, ਪੱਖੇ ਵੀ ਸ਼ਾਨਦਾਰ। ਔਰ ਇਹ ਨਹੀਂ ਹੈ ਕਿ ਲਿਆਂਦਾ, ਲਿਆ ਕੇ ਡੰਗਰਾਂ ਦੇ ਵਾਂਗੂ ਸੁੱਟ ਦਿੱਤਾ ਗਿਆ, ਨਾ, ਬਿਲਕੁਲ ਨਹੀਂ। ਬਿਲਕੁਲ ਸਫਾਈ, ਪ੍ਰੋਪਰ ਤਰੀਕੇ ਦੀ ਹਾਈਜੀਨ, ਹਰ ਤਰੀਕੇ ਦੀ ਇਹਨਾਂ ਨੂੰ ਸੁਵਿਧਾ ਇੱਥੇ ਮਿਲਦੀ ਹੈ। ਪਰ ਕਹਿ ਲਈਏ ਕਿ ਕਹਿਣ ਨੂੰ ਇਹਨਾਂ ਕੋਲ ਸ਼ਬਦ ਨਹੀਂ, ਕਹਿਣ ਨੂੰ ਇਹਨਾਂ ਕੋਲ ਕੋਈ ਬੋਲ ਨਹੀਂ। ਬਸ ਮੈਂ ਅੰਤ ਵਿੱਚ ਇਹੀ ਕਹਿਣਾ ਚਾਹਾਂਗਾ ਕਿ ਇੱਥੇ 200 250 ਦੇ ਕਰੀਬ ਜਿਹੜਾ ਮਰੀਜ਼ ਹੈ ਉਹ ਇੱਥੇ ਹੈਗਾ ਗਾ। ਜ਼ਿਆਦਾ ਗਿਣਤੀ ਜਿਹੜੀ ਹੈ ਕਹਿ ਲਈਏ ਮੇਲ ਜਾਂ ਕਹਿ ਲਈਏ ਬੰਦਿਆਂ ਦੀ ਹੈ, ਉਹ ਇੱਥੇ ਜ਼ਿਆਦਾ ਗਿਣਤੀ ਹੈ ਤੇ ਔਰਤਾਂ ਕੁਝ ਘੱਟ ਗਿਣਤੀ ਦੇ ਵਿੱਚ ਨੇ। ਪਰ ਮੈਂ ਤੁਹਾਨੂੰ ਲਾਸਟ ਦੇ ਵਿੱਚ ਇਹੀ ਅਰਦਾਸ ਕਰਾਂਗਾ ਕਿ ਆਪਦਾ ਜੋ ਦਾਨ ਪੁੰਨ ਜੋ ਤੁਸੀਂ ਕਹਿ ਲਈਏ ਕਿ ਆਪਣੇ ਗੁਰੂ ਸਾਹਿਬ ਕਹਿ ਕੇ ਗਏ ਨੇ ਕਿ ਦਸਵੰਧ ਕੱਢਣਾ ਹੈ, ਦਸਵੰਧ ਕੱਢਣਾ ਤਾਂ ਐਸੀ ਥਾਂ ਤੇ ਕੱਢੋ ਜੋ ਦਸਵੰਧ ਤੁਹਾਨੂੰ ਤਿੱਗਣਾ ਹੋ ਕੇ ਮਿਲੇ। ਤੁਸੀਂ ਦਸਵੰਧ ਕੱਢੋਗੇ ਤਾਂ ਤੈਨੂੰ ਤਿੱਗਣਾ ਹੋ ਕੇ ਮਿਲੇਗਾ। ਕਿਉਂ? ਕਿਉਂਕਿ ਇਹ ਉਹ ਗੋਲਕ ਹੈ ਜਿਹੜੀ ਅਸਲੀ ਗੋਲਕ ਗੁਰੂ ਦੀ ਹੈ। ਮੈਂ ਫਿਰ ਤੋਂ ਅਰਦਾਸ ਕਰਾਂਗਾ ਕਿ ਇਸ ਬਿਲਡਿੰਗ ਨੂੰ, ਇਸ ਸੰਸਥਾ ਨੂੰ, ਇਸ ਫਾਊਂਡੇਸ਼ਨ ਨੂੰ, ਮਾਂਗਟ ਸਾਹਿਬ ਨੂੰ ਸਲਾਮ ਹੈ, ਦਿਲੋਂ ਸਲੂਟ ਹੈ ਜੋ ਇਸ ਤਰ੍ਹਾਂ ਦਾ ਇਨੀਸ਼ੀਏਟਿਵ ਉਹਨਾਂ ਨੇ ਲਿਆ। ਕੈਮਰਾਮੈਨ ਗੁਰਮੀਤ ਸਿੰਘ ਦੇ ਨਾਲ ਕੁਲਵੰਤ ਸਿੰਘ ਸੰਦੌੜ ਵੀ, ਸਰਾਭਾ।